ਸਾਡੇ ਹਿੱਸੇ ਇਹ ਕਾਰਜ ਆਇਆ ਕਿ ਜੋ ਮਹਾਨ ਰੂਹਾਂ ਇਸ ਧਰਤ ਦੇ ਉੱਤੇ ਨਿਆਂ ਦਾ ਪਸਾਰਾ ਕਰਨ ਦੇ ਲਈ ਗੁਰੂ ਪਾਤਸ਼ਾਹ ਨੇ ਥਾਪੜਾ ਦੇ ਕਰਕੇ ਭੇਜੀਆਂ, ਜਿਨ੍ਹਾਂ ਗਿਣਤੀ ਦੇ ਸਿੰਘਾਂ ਨੇ ਆਪਣਾ ਇਤਿਹਾਸ ਦੁਹਰਾਇਆ, ਚੱਲ ਰਹੇ ਇਤਿਹਾਸ ਨੂੰ ਇੱਕ ਵੱਡਾ ਮੋੜਾ ਦਿੱਤਾ, ਆਪਣੀ ਪਰੰਪਰਾ ਅਨੁਸਾਰ ਜੰਗ ਲੜੀ, ਸਿਰਫ ਇਸ ਮੁਲਕ ਦੀ ਨਹੀਂ, ਕਿੰਨੀਆਂ ਹੋਰ ਮੁਲਕਾਂ ਦੇ ਸਹਿਯੋਗ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਫੌਜ ਸ੍ਰੀ ਦਰਬਾਰ ਸਾਹਿਬ ਚੜ੍ਹਾਈ ਕਰਕੇ ਆਈ ਤੇ ਉਹਨਾਂ ਗਿਣਤੀ ਦੇ ਸਿੰਘਾਂ ਨੇ ਮਹਾਰਾਜ ਦਾ ਓਟ ਆਸਰਾ ਤੱਕਦਿਆਂ ਸ਼ਾਨਾਂ ਮੱਤੇ ਢੰਗ ਦੇ ਨਾਲ ਜੰਗ ਲੜੀ। ਖਾਲਸੇ ਨੂੰ ਚਾਅ ਹੁੰਦਾ ਜੰਗ ਦੇਖ ਕੇ। ਜੰਗ ਚੋਂ ਅਸੀਂ ਫੇਰ ਹੋਰ ਜ਼ਿਆਦਾ ਨਿਖਰ ਕੇ ਸਾਹਮਣੇ ਆਉਂਦੇ। ਜੰਗ ਸਾਡੇ ਲਈ ਕੋਈ ਰੋਣ ਦਾ ਵਰਤਾਰਾ ਨਹੀਂ ਹੈ ਕਿ ਧੱਕਾ ਹੋਇਆ, ਮਾੜਾ ਹੋਇਆ, ਸਾਡੇ ਨਾਲ ਵਧੀਕੀਆਂ ਹੋਈਆਂ, ਸਾਡੇ ਤੇ ਹਮਲੇ ਹੋਏ, ਸਾਡੇ ਤੇ ਚੜ੍ਹਾਈ ਕਰਕੇ ਆਏ, ਸਾਡੇ ਸਥਾਨ ਢਾਹ ਢੇਰੀ ਕੀਤੇ। ਸਾਡੇ ਲਈ ਇਹ ਰੋਣ ਦਾ ਵਿਸ਼ਾ ਨਹੀਂ। ਇਹੀ ਵੱਡਾ ਇੱਕ ਨੁਕਤਾ ਹੁੰਦਾ ਜਦੋਂ ਅਸੀਂ ਇਤਿਹਾਸ ਅਗਲੀ ਪੀੜ੍ਹੀ ਤੱਕ ਪਹੁੰਚਾਉਣਾ, ਉਹ ਕਿਹੜੇ ਸ਼ਬਦਾਂ 'ਚ ਪਹੁੰਚਾਉਣਾ, ਕਿਸ ਰੂਪ 'ਚ ਪਹੁੰਚਾਉਣਾ, ਉਹ ਮਾਣ ਨਾਲ ਪਹੁੰਚਾਉਣਾ ਜਾਂ ਰੋ ਕੇ ਤਾਨਿਆਂ ਨਾਲ ਰੋ ਪਿੱਟ ਕੇ ਕਿ ਮਾੜਾ ਹੋਇਆ, ਧੱਕਾ ਹੋਇਆ, ਉਸ ਤਰ੍ਹਾਂ ਪਹੁੰਚਾਉਣਾ। ਘਟਨਾਵਾਂ ਤਾਂ ਸਦਾ ਉਹੀ ਰਹਿਣੀਆਂ। ਹਮਲਾਵਰ ਹਮਲਾ ਕਰਕੇ ਆਇਆ, ਉਹਨੇ ਜੋ ਉਹਦਾ ਵਿੱਤ ਸੀਗਾ, ਜੋ ਉਹਦੀ ਸਮਰੱਥਾ ਸੀ, ਉਹ ਤੋਂ ਜੋ ਹੋ ਸਕਿਆ ਉਹਨੇ ਕੀਤਾ। ਸਦਾ ਹੀ ਹਮਲਾਵਰ ਇਸ ਤਰ੍ਹਾਂ ਕਰਦੇ। ਅਸੀਂ ਅੱਗੇ ਕਿਸ ਰੂਪ 'ਚ ਦੇਣਾ ਉਹ ਇਤਿਹਾਸ, ਉਹ ਵੱਡੀ ਜ਼ਿੰਮੇਵਾਰੀ ਸਾਡੇ ਤੇ ਹੁੰਦੀ। ਸਿਰਫ ਘਟਨਾਵਾਂ ਸੁਣਾਉਣ ਦਾ ਕਾਰਜ ਨਹੀਂ ਹੁੰਦਾ, ਘਟਨਾਵਾਂ ਕੋਈ ਵੀ ਸੁਣਾ ਦਿੰਦਾ। ਘਟਨਾਵਾਂ ਕਿਹੜੇ ਸ਼ਬਦਾਂ ਨਾਲ ਸੁਣਾਉਣੀਆਂ, ਕਿਸ ਰੂਪ 'ਚ ਸੁਣਾਉਣੀਆਂ, ਉਹ ਉਹਦੇ ਤੇ ਅਗਲਾ ਸਾਰਾ ਕੁਛ ਖੜ੍ਹਾ ਹੁੰਦਾ।